ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਰਾਜਵਿੰਦਰ ਸਿੰਘ ਔਰ ਮੈਂ ਫਾਸਟ ਫੂਡ ਦਾ ਕੰਮ ਕਰਦਾ ਅਤੇ ਮੈਂ ਆਪਦੀ ਲੋਕੇਸ਼ਨ 'ਤੇ ਪਹੁੰਚ ਗਿਆ ਹੈ ਨਾ, ਅਤੇ ਮੈਂ ਹੁਣ ਬਸ ਝਾੜੂ ਮਾਰ ਕੇ ਆਪਣੀ ਰੇਹੜੀ ਲੈ ਕੇ ਆਉਂਦਾ ਅਤੇ ਲਾਉਂਦਾ ਇੱਥੇ। ਅਤੇ ਆਹ ਲੋਕੇਸ਼ਨ ਆਹ ਬਾਈ ਦੀ ਵੈਨ ਹੁੰਦੀ ਆ, ਇਹਦੇ ਵਿੱਚ ਵੀ ਤੁਹਾਨੂੰ ਦੱਸਾਂਗੇ ਕੀ ਕੁਛ ਹੁੰਦਾ। ਅਤੇ ਆਹ ਬਾਈ ਮੇਰਾ ਝਾੜੂ ਮਾਰੀ ਜਾਂਦਾ ਅਤੇ ਆਹ ਮੇਰਾ ਸਮਾਨ ਪਿਆ, ਆਹ ਮੋਟਰਸਾਈਕਲ ਖੜ੍ਹਾ ਮੇਰਾ ਅਤੇ ਆਹ ਮੇਰੇ ਬੂਟ ਹੈ। ਰੇਹੜੀ ਖੜਾਉਣ ਵਾਲੀ ਥਾਂ 'ਤੇ ਝਾੜੂ ਮਾਰਦਾ ਤੇਰਾ। ਲੈ ਬਾਬੇ, ਸਭ ਤੋਂ ਪਹਿਲਾਂ ਜਿੱਥੇ ਤੁਸੀਂ ਕੰਮ ਕਰਦੇ ਹੋ ਉੱਥੋਂ ਦੀ ਸਫਾਈ ਜ਼ਰੂਰੀ ਆ। ਜਿਵੇਂ ਬੰਦਾ ਕਹਿੰਦੇ ਕੰਮ ਦੀ ਇੱਜ਼ਤ ਕਰਦਾ ਅਤੇ ਉਵੇਂ ਕੰਮ ਉਹਦੀ ਇੱਜ਼ਤ ਕਰਦਾ। ਮਾਰਤਾ ਮੈਂ ਹੁਣ ਲੈ ਕੇ ਆਉਣਾ ਆਪਦੀ ਰੇਹੜੀ। ਇਹ ਸਿਉਣੇ ਦਾ ਕਾਂਟਾ ਪੈ ਕਿਸੇ ਦਾ, ਮੈਂ ਨਹੀਂ ਚੱਕਦਾ ਭਰਾਵਾ, ਅਮੀਰ ਕਾਹਨੂੰ ਹੋਣਾ। ਇੱਥੇ ਖੜੀ ਹੁੰਦੀ ਹੈ ਮੇਰੀ ਰੇਹੜੀ। ਆਹ ਬਾਈ ਮੈਨੂੰ ਜਾਣਦਾ, ਇਹਨਾਂ ਦੇ ਘਰ ਮੂਹਰੇ ਖੜਾ ਜਾਂਦਾ ਮੈਂ। ਰੇਹੜੀ ਮੈਂ ਲੈ ਆਇਆ ਅਤੇ ਮੈਂ ਹੁਣ ਲੈ ਕੇ ਜਾਈ ਜਾਣਾ, ਲਾਉਣਾ ਆਪਦੇ ਅੱਡੇ 'ਤੇ। ਵਧੀਆ ਤੇ ਮਾਰ ਕੇ ਨਾ ਕੱਟਾ ਚਮਕਾ ਦੇ ਉਹਨੂੰ। ਇਹ ਫੱਟੀ ਆ ਜਿਹੜੀ ਮੈਂ ਉਹ 'ਤੇ ਰੱਖਦਾ ਰੇਹੜੀ 'ਤੇ, ਰੱਖ ਕੇ ਦਿਖਾਉਂਦਾ ਖੜ੍ਹ ਜਾ। ਇੱਥੇ ਆ ਜੂਗੀ ਐਂ ਕਰਕੇ, ਇੱਧਰ ਆ ਜੂਗੀ ਐਂ ਕਰਕੇ, ਇਹ ਰੱਖੀ ਜਾਊਗੀ ਐਂ ਕਰਕੇ, ਠੀਕ ਹੈ। ਇਹ ਰੱਖਣਾ ਵਿਚਾਲੇ, ਇਹਦੇ ਉੱਤੇ ਰੱਖ ਦਾਂਗੇ ਚਾਂਦੀ ਦੀ ਇੱਟ। ਆ ਲੈ, ਇਹ ਰੱਖਤੀ ਚਾਂਦੀ ਦੀ ਇੱਟ।
ਇਸ ਤੋਂ ਬਾਅਦ ਆ ਜੂਗਾ ਆਹ ਵਾਲਾ ਫੱਟਾ, ਇਹ ਆ ਜੂਗਾ ਇਹਦੇ ਥੱਲੇ, ਇਹਦਾ ਬਣਾ ਦਾਂਗੇ ਸਟੈਂਡ। ਆਹ ਬਣ ਗਿਆ ਸਟੈਂਡ ਇਹਦਾ, ਆਹ ਲੈ ਥੱਲੇ ਸਮਾਨ ਰੱਖਣ ਨੂੰ। ਇਸ ਤੋਂ ਬਾਅਦ ਆਹ ਸਮਾਨ ਆ ਜੂਗਾ ਸਾਰਾ। ਇਹ ਮੈਂ ਥੋੜ੍ਹਾ ਜਿਹਾ ਬਚਾ ਕੇ ਰੱਖੂਗਾ, ਇੱਕ ਮਿੰਟ। ਆਹ ਸਮਾਨ ਆ ਜੂ ਇੱਥੇ ਚੋਪਿੰਗ ਬੋਰਡ। ਇਹ ਹੈ ਮੇਰਾ ਸਕੈਨਰ, ਇਹ ਹੈ ਮੇਰੀ ਬੋਟੀ, ਇਹਦੇ ਵਿੱਚ ਸਬਜ਼ੀਆਂ, ਮਿਰਚਾਂ, ਗੰਢੇ, ਗੋਭੀ, ਇਹ ਬਟਰ ਰੱਖ ਦਾਂਗੇ ਇੱਥੇ। ਇਹਨਾਂ ਨੂੰ ਕਿਰਾ ਇੱਕ ਵਾਰੀ। ਇਹ ਹੈ ਲਿਫਾਫੇ, ਇਹ ਹੈ ਮਸਾਲੇ, ਇਹ ਹੈਗੀਆਂ ਸੌਸਾਂ ਉਹਦੇ ਚ ਪਾਉਣ ਵਾਲੀਆਂ ਨਿਊਡਲ 'ਚ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਇਹ ਰੈੱਡ ਸੌਸ ਤੇ ਗ੍ਰੀਨ ਸੌਸ, ਇਹ ਰਿਫਾਈਂਡ ਆਇਲ, ਇਹ ਆ ਗਈ ਟੋਮੈਟੋ ਸੌਸ, ਇਹ ਆ ਗਈ ਨੈਪਕਿਨ, ਇਹ ਹੈ ਮੇਰਾ ਗੱਲਾ। ਇਹ ਗੱਲਾ ਨਹੀਂ, ਹੁਣ ਤਾਂ ਗੱਲਾ ਹੀ ਆ। ਇਹ ਆ ਗਈ ਥਾਊਜ਼ੈਂਡ, ਆ ਗਈ ਤੰਦੂਰੀ ਸੌਸ। ਠੀਕ ਹੈ ਜੀ। ਇਸ ਤੋਂ ਬਾਅਦ ਆ ਮਸਾਲਿਆਂ ਵਾਲਾ ਡੱਬਾ, ਲੂਣਦਾਨੀ ਕਹਿੰਦੇ ਆ। ਆ ਗਿਆ ਖਾਲੀ ਡੱਬਾ। ਇਹ ਆ ਗਿਆ ਰੋਲ, ਆਹ ਕੱਟਣ ਵਾਲਾ ਖੀਰੇ, ਆਹ ਕਰਾਮ। ਇਹ ਨੂਡਲਾਂ ਨੇ ਥਾਊਜ਼ੈਂਡ ਬੀਬਾ ਦੀ ਆ। ਇਹ ਨਿਊਟਰੀ ਨਿਊਟਰੀਲਾਈਟ ਦੀ ਮਿਊਨੀਸ ਆ।
ਇੱਥੇ ਖਿਲਾਰ ਦੇ ਨੂੰ ਆ ਗਈਆਂ ਭੱਠੀਆਂ। ਇਹ 'ਤੇ ਕਰਾਂਗੇ ਤਿਆਰ ਆਪਾਂ ਕੁਲਚੇ, ਬਰਗਰ, ਰੋਲ, ਨਿਊਡਲਸ ਤੇ ਰੈਪ ਰੋਲ, ਫਰੈਂਚ ਫਰਾਈਜ਼। ਕਈ ਬੰਦੇ ਹਲੇ ਵੀ ਸੋਚੀ ਜਾਂਦੇ ਵੀ ਅੱਜ ਵੀਡੀਓ ਪਾਓ, ਅੱਜ ਵੀਡੀਓ ਪਾਓ। ਮੈਂ ਤਾਂ ਆਪ ਹੀ ਸੋਚੀ ਜਾਂਦਾ ਰਹਿਣਾ। ਕਈ ਵਾਰ ਵੀਡੀਓ ਬਣਾ ਕੇ ਡਿਲੀਟ ਵੀ ਕਰ ਉਹ 'ਤੇ ਬੋਲ ਕੇ ਨਾ। ਇਹ ਮੇਰੀ ਫਸਟ ਵੀਡੀਓ ਹੈ ਜਿਹੜੀ ਮੈਂ ਬੋਲ ਕੇ ਬਣਾ ਰਿਹਾ। ਵਾਹਿਗੁਰੂ ਮਿਹਰ ਕਰੇ, ਅੱਜ ਤਾਂ ਮੈਂ ਪਾ ਕੇ ਰਹੂੰਗਾ। ਇਹ ਸਫਾਈ ਯਾਰ, ਇਹ ਆ ਸੰਦ ਸੰਦੇੜੇ ਮੇਰੇ, ਚਮਚੇ ਕਰਦਾ। ਹੁਣ ਮੈਂ ਚੱਕ ਲਿਆਉਣਾ ਸਿਲੰਡਰ। ਆ ਪਿਆ, ਲੱਗ ਗਿਆ ਨਾ ਵਧੀਆ ਜੁਗਾੜ। ਕੱਪੜਾ ਪਾਸੇ ਕਰਨ ਵਾਲਾ ਖੜ ਜਾ। ਹੁਣ ਦੇਖ, ਹੁਣ ਲੱਗ ਗਿਆ ਨਾ ਵਧੀਆ ਜੁਗਾੜ। ਨਿਊਡਲ ਬਣਾਉਣ ਲੱਗੇ ਆ। ਪਹਿਲਾਂ ਪਾਣੀ, ਪਾਣੀ 'ਚ ਥੋੜ੍ਹਾ ਜਿਹਾ ਪਾ ਦਿਓ ਰਿਫਾਇੰਡ, ਰਿਫਾਇੰਡ ਪਾ ਕੇ ਥੋੜ੍ਹਾ ਜਿਹਾ ਨਮਕ ਪਾ ਦਿਓ। ਹੁਣ ਨਮਕ ਪਾ ਤਾ। ਨਿਊਡਲਾਂ ਨੂੰ ਉਬਲਦੇ ਪਾਣੀ 'ਚ ਐਂ ਛੱਡ ਦਿਓ, ਇਹ ਆਪੇ ਹੌਲੀ ਹੌਲੀ ਥੱਲੇ ਪੈ ਜਾਣਗੇ। ਬਸ ਇਹਨੂੰ ਉਬਾਲਣੇ ਆ ਤਿੰਨ ਤੋਂ ਚਾਰ ਮਿੰਟ। ਇਸ ਤੋਂ ਬਾਅਦ ਇਹਨੂੰ ਕੱਢ ਕੇ ਰੱਖ ਲਓ। ਬਾਕੀ ਪ੍ਰੋਸੈਸ ਮੈਂ ਅੱਗੇ ਦੱਸਦਾ ਤੁਹਾਨੂੰ। ਨਿਊਡਲ ਬਣ ਰਹੇ ਆ ਇਹਦੇ 'ਚ। ਮਾੜੀ ਜਿਹੀ ਕੁਛ ਨਾ ਕੋਈ ਕੜਛੀ ਜਾਂ ਕੁਛ ਕਰਦ ਚਾਕੂ ਕੁਛ ਵੀ ਜੇ ਮਾਰ ਦਿਆ ਕਰੋ ਕਿ ਥੱਲੇ ਲੱਗ ਜਾਂਦੇ ਆ। ਬਸ ਇਹ ਲਗਭਗ ਬਣ ਹੀ ਗਏ ਆ ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ। ਐਵੇਂ ਦੀ ਇੱਕ ਛਾਨਣੀ ਰੱਖ ਲਿਓ।
ਤੇ ਰੱਖ ਕੇ ਹੁਣ ਮੈਨੂੰ ਐ ਨਹੀਂ ਪਤਾ ਲੱਗਦਾ ਵੀ ਫੋਨ ਕਿੱਥੇ ਰੱਖਾਂ। ਇਹਨੂੰ ਚੱਕ ਕੇ ਇਹਨੂੰ ਚੱਕ ਕੇ ਇਹਦੇ ਵਿੱਚ ਕੱਢ ਲਿਓ, ਪਾਣੀ ਨੁੱਚੜ ਜੂਗਾ ਇਹਦਾ ਤੇ ਜਿਹੜਾ ਹੁੰਦਾ ਮਤਲਬ ਪੱਕਣ ਦਾ ਪ੍ਰੋਸੈਸ ਉਹ ਰੋਕ ਦਿਓ, ਉੱਤੇ ਠੰਡਾ ਪਾਣੀ ਪਾ ਦਿਓ ਇਹਦੇ। ਆਪਾਂ ਕੱਢ ਲਏ ਨੂਡਲ ਇਹਦੇ 'ਚ, ਹੱਥ ਤਾਂ ਹਲੇ ਨਾ ਮਾਰੀਏ, ਗਰਮ ਬਹੁਤ ਆ। ਇਹਦੇ ਉੱਤੇ ਠੰਡਾ ਪਾਣੀ ਪਾ ਤਾ ਨਾ ਆਪਾਂ, ਤੇ ਜਿਵੇਂ ਪੱਕੀ ਜਾਂਦੇ ਆ ਤੇ ਫਿਰ ਪੱਕਣ ਵਾਲਾ ਪ੍ਰੋਸੈਸ ਰੁਕ ਜੂਗਾ ਇਹਦਾ, ਇੱਥੇ ਹੀ ਰੁਕ ਜਾਣਗੇ ਇਹ, ਵੀ ਫਿਰ ਜ਼ਿਆਦਾ ਨਹੀਂ ਪੱਕਦੇ। ਜ਼ਿਆਦਾ ਪੱਕਣਗੇ ਤਾਂ ਚਿਪਚਿਪੇ ਹੋ ਜਾਂਦੇ ਆ, ਇਹ ਚਿਪਚਿਪੇ ਹੋ ਜਾਂਦੇ ਆ ਤੇ ਪਾਣੀ ਜਿਹਾ ਛੱਡ ਜਾਂਦੇ ਆ, ਮਤਲਬ ਚੰਗੇ ਜਿਹੇ ਨਹੀਂ ਲੱਗਦੇ ਦੇਖਣ ਨੂੰ। ਇਹ ਨਾ ਨਾਲੇ ਤਾਂ ਕੱਲਾ ਕੱਲਾ ਰਹੂੰ ਤੇ ਨਾਲੇ ਛੇਤੀ ਟੁੱਟਣੇ ਨਹੀਂ ਇਹ। ਪਾਣੀ ਪਾ ਜਾਂ ਫਿਰ ਠੰਡਾ ਪਾਣੀ ਪਾਓ ਤੇ ਉਹਨੂੰ ਵਿੱਚ ਸੱਟ ਲਓ, ਐ ਧੋ ਦੋ ਚੰਗੀ ਤਰ੍ਹਾਂ। ਇਹਦੀ ਚਿੱਟ ਜਿਹੀ ਨਹੀਂ ਹੁੰਦੀ, ਚਿੱਟਾਪਣ ਜਿਹਾ, ਉਹ ਸਾਰਾ ਨਿਕਲ ਜੂ ਤੇ ਨਿਊਡਲ ਐਂ ਬਣ ਜਾਣਗੇ ਪੂਰੇ ਵਧੀਆ। ਪਾਣੀ ਕੱਢ ਦੋ ਇਹਦਾ, ਆ ਚਿੱਟਾਪਣ ਜਿਹਾ ਨਹੀਂ ਆ ਗਿਆ, ਇਹ ਸਾਰਾ ਨਿਕਲ ਜੂ। ਖਿਲਾਰ ਕੇ ਸੁੱਕਣ ਵਾਸਤੇ ਛੱਡ ਦਿਓ ਪੰਜ ਦਸ ਮਿੰਟ, ਪੰਜ ਤੋਂ ਦਸ ਮਿੰਟ ਮੰਨ ਲਓ। ਜਦੋਂ ਇਹ ਸੁੱਕ ਗਏ, ਮੰਨ ਲਓ ਪਾਣੀ ਜੇ ਇਹ 'ਚੋਂ ਨੁੱਚੜ ਗਿਆ ਨਾ, ਫਿਰ ਇਹ 'ਤੇ ਲਾ ਦਾਂਗੇ ਰਿਫਾਇੰਡ ਆਇਲ, ਲਾਂਗੇ ਰਿਫਾਇੰਡ ਇਹਨੂੰ ਛਿੜਕ ਕੇ ਸਾਰੇ 'ਤੇ, ਫਿਰ ਇਹਨੂੰ ਕਰ ਦਾਂਗੇ ਮਿਕਸ ਤਾਂ ਜੋ ਇਹ ਇੱਕ ਦੂਜੇ ਨਾਲ ਚਿਪਕਣ ਨਾ। ਬਸ ਜਦੋਂ ਇਹ ਸੁੱਕ ਗਏ, ਇਸ ਤੋਂ ਬਾਅਦ ਰਿਫਾਇੰਡ ਆਇਲ ਲਾ ਕੇ ਚੰਗੀ ਤਰ੍ਹਾਂ ਹਿਲਾ ਦਿਓ ਤਾਂ ਜੋ ਇੱਕ ਦੂਜੇ ਨਾਲ ਚਿਪਕਣ ਨਾ ਇਹ। ਇਹ ਤਵੀ ਨੂੰ ਚੰਗੀ ਤਰ੍ਹਾਂ ਡਲੇ ਨਾਲ ਰਗੜਦੇ ਤਾਂ ਇਹ ਸਾਰੀ ਕਾਲਸ ਕੂਲਸ ਲਹਿ ਜੇ ਇਹਦੀ। ਫਿਰ ਇਹਨੂੰ ਰੱਖਾਂਗੇ ਆਪਾਂ ਭੱਠੀ 'ਤੇ।
ਹੈਗਾ ਤੇ ਉੱਤੇ ਲਾਉਣ ਵਾਲਾ?
ਕੀ ਰੈਪਰ ਜੇ
ਹਾਂ।
ਨਾ, ਸਕੂਲ ਨਹੀਂ ਗਿਆ ਤੂੰ?
आएंगे अभी।
ਜਾਏਂਗੇ? ਕਬ ਜਾਓਗੇ?
बस अभी।
ਲੋ, ਤਵੀ ਸਾਫ਼ ਹੋ ਗਈ। ਆ ਜਾ ਇੱਧਰ, ਆਪਣੀ ਵੀਡੀਓ ਬਣਾਈਏ ਆਪਾਂ ਖੜੇ। ਤੇ ਆਉਂਦੀ ਹੈ? ਹੈ?
ਨਹੀਂ।
ਆਈ ਜਾਂਦੀ ਆ।
ਨਹੀਂ।
ਆਲੂ ਆਲੂ ਚ ਪਾ ਲਓ ਕਰਾਮ, ਬ੍ਰੈਡ ਕਰਾਮ ਹੁੰਦਾ ਜਿਹੜਾ, ਔਰ ਨੂਣ, ਮਿਰਚ, ਹਰੇ ਮਟਰ, ਜੋ ਕੁਛ ਵੀ ਤੁਸੀਂ ਪਾਉਣਾ ਇਹਦੇ ਵਿੱਚ ਪਾ ਸਕਦੇ ਹੋ ਟਿੱਕੀ ਬਣਾਉਣ ਵਾਸਤੇ। ਮੈਂ ਟਿੱਕੀ ਬਣਾ ਰਿਹਾ ਹੁਣ ਬਰਗਰਾਂ 'ਚ ਪਾਉਣ ਵਾਸਤੇ। ਚੰਗੀ ਤਰ੍ਹਾਂ ਮਿਕਸ ਕਰਕੇ ਸਾਰੇ ਕਾਸੇ ਨੂੰ ਮੈਂ ਇਹਦੇ ਵਿੱਚ ਛੋਲੇ ਪਾਏ ਆ, ਕਾਲੇ ਛੋਲੇ ਉਬਲੇ ਹੋਏ। ਮੈਂ ਟਿੱਕੀਆਂ ਦੀ ਸ਼ੇਪ ਐਵੇਂ ਬਣਾ ਲਈ, ਬਰਗਰ ਵਾਲੀਆਂ ਟਿੱਕੀਆਂ। ਹੁਣ ਇਹਨੂੰ ਕਰਾਂਗੇ ਫਰਾਈ। ਇੱਧਰ ਮੈਂ ਤੇਲ ਰੱਖਤਾ ਗਰਮ ਹੋਣ ਵਾਸਤੇ। ਗਰਮ ਹੋ ਗਿਆ, ਫਿਰ ਆਪਾਂ ਇਹਨੂੰ ਇਹ 'ਚ ਛੱਡਾਂਗੇ ਕੜਾਹੀ 'ਚ। ਦੂਜੀ ਵੀ ਛੱਡ ਦਾਂਗੇ ਬਸ। ਫਿਰ ਜਦੋਂ ਇਹ ਰੜ ਗਈਆਂ, ਫਿਰ ਆਪਾਂ ਇਹਨੂੰ ਕੱਢ ਲਾਂਗੇ, ਜਦੋਂ ਐ ਹੋ ਗਈਆਂ ਲਾਲ ਜੀਆਂ ਇਹ। ਲੋ, ਇਹ ਟਿੱਕੀ ਰੈਡੀ ਹੈ ਜੀ ਬਰਗਰ 'ਚ ਪਾਉਣ ਵਾਸਤੇ, ਕਿਉਂਕਿ ਜਿਹੜੀ ਆਪਾਂ ਫਰੋਜ਼ਨ ਖਾਵਾਂਗੇ ਉਹ 'ਚ ਪਤਾ ਨਹੀਂ ਨਾ ਆਪਾਂ ਨੂੰ ਤੇ ਕਦੋਂ ਦੀ ਪਈ ਆ ਤੇ ਕੀ ਕੁਛ ਵਿੱਚ ਪਾਇਆ। ਇੱਥੇ ਜਿਹੜੀ ਆਪਾਂ ਆਪ ਤਿਆਰ ਕਰਾਂਗੇ ਉਹ 'ਚ ਪਤਾ ਤਾਂ ਹੈ ਵੀ ਕੀ ਕੁਛ ਪਾਇਆ ਤੇ ਕਦੋਂ ਆਪਾਂ ਬਣਾਈ ਆ। ਹਾਂ, ਆਲੂ ਉਬਲਵੇਂ ਰੱਖਤੇ, ਇਹਨੂੰ ਕੱਟ ਕੇ ਪਾ ਲਾਂਗੇ ਤਾਂ ਇਹ ਛੇਤੀ ਉਬਲ ਜਾਣਗੇ, ਨਾਲੇ ਗੈਸ ਘੱਟ ਲੱਗੂਗਾ ਤੇ ਟਾਈਮ ਬਚੂਗਾ। ਮੈਂ ਆਹ ਲੈ ਆਇਆ ਜੀ ਕੁਲਚੇ ਬਰਗਰ, ਮਤਲਬ ਜਿਹੜੀ ਡਬਲ ਰੋਟੀਆਂ ਹੁੰਦੀਆਂ ਨੇ ਕੁਲਚੇ ਬਰਗਰਾਂ ਦੀਆਂ, ਤੇ ਉਹ ਮੈਂ ਲੈ ਆਇਆ ਦੁਕਾਨ ਤੋਂ ਜਾ ਕੇ। ਹਾਂਜੀ।
ਮੂਹਰੇ ਲਾਉਂਗਾ। ਤਿੰਨ ਤਿੰਨ ਕਰ ਲਾਂ ਬਾਈ।
ਆ ਹੀ ਗਿਆ ਬਾਈ। ਬਲੌਗ ਬਣਾਉਣਾ?
ਵਲੌਗ ਬਣਾਉਣਾ।
ਅੱਛਾ।
ਅੱਜ ਹੀ ਸਟਾਰਟ ਕੀਤਾ। ਡੇਲੀ ਕਹਿੰਦੇ ਆ ਕੱਲ ਨੂੰ ਬਣਾਵਾਂਗੇ, ਕੱਲ ਨੂੰ ਬਣਾਵਾਂਗੇ।
ਕਿੰਨੇ ਪੈਸੇ?
ਇਹਦਾ ਹੋ ਗਿਆ ਯਾਰ ਤੀਹ ਰੁਪਏ। ਤੇ ਹੁਣ ਮੈਂ ਇਹਨੂੰ ਖੜਾਉਣ ਜਾਨਾ ਗਾ ਆਪਦੇ ਟਿਕਾਣੇ ਤੇ, ਜਿੱਥੋਂ ਆਪਾਂ ਤੜਕੇ ਲੈ ਕੇ ਆਏ ਸੀਗੇ। ਇੱਕ ਆਹ ਮੁੰਡਾ ਬਈ ਮੇਰੇ ਨਾਲ ਦਾ, ਇਹ ਮੈਗੀ ਦੀ ਲਾਉਂਦਾ ਗਾ ਉੱਥੇ, ਮੈਗੀ ਵੈਨ ਆ ਇਹਦੀ ਮੈਗੀ ਵਾਲੀ। ਇੱਕ ਉਹ ਇਹਦੀ ਮੈਗੀ ਵਾਲੀ ਕਾਟ ਆ, ਉਹ ਉੱਥੇ ਲਾਉਂਦਾ। ਇਹ ਮੈਂ ਫੇਰ ਦਿਖਾਊਂਗਾ। ਚਲੋ ਲੋ ਬਈ, ਆਪਾਂ ਲਾਤੀ ਉੱਥੇ ਰੇਹੜੀ ਜਿੱਥੋਂ ਆਪਾਂ ਸਵੇਰੇ ਲੈ ਕੇ ਗਏ ਸੀ। ਇਹਨੂੰ ਕਰ ਦਿੰਨੇ ਆ ਲੌਕ। ਚਾਬੀ ਆ। ਗੁਰੂ ਰਾਮਦਾਸ ਰਾਖੋ ਸ਼ਰਨਾਈ, ਗੁਰੂ ਰਾਮਦਾਸ। ਆ ਰਿਹਾ ਬਈ ਕਮਰੇ 'ਚ, ਤੇ ਇੱਥੇ ਮੈਂ ਰਹਿਣਾ ਕਿਰਾਏ ਤੇ। ਇੱਕ ਮਿੰਟ।